ਆਵਾ ਮੈਂ ਕਿਉਂ ਆਕਾ ਤਰੋਵਾ ਸੱਤ ਤੱਕ ਪਹੁੰਚਾ ਪੜਾਉਂ ਰਾਇਂ ਤੇ ਸੱਚਾ ਗਿਆ ਤਾਂ ਮੇਰਾ ਪੁੱਤ ਗਿਆ ਹੈ ਮੈਂ ਮੇਰਾ ਘਰ ਦਾ ਲੱਗਿਆ ਹੈ ਮੈਂ ਵੀ ਤੂੰ ਆ ਬਣਾ ਦੇ ਮੈਂ ਵੀ ਤੂੰ ਆ ਬਣਾ ਦੇ ਹੋਏ ਜੋ ਆ ਕੇ 부ਡੇ ਕਰਦੇ ਬਗਿਆ 부ਡੇ ਨਹੀਂ ਪੜਦੇ 부ਡੇ ਨਹੀਂ ਕਰਦੇ ਹੈਂ ਗਿਆ ਤਾਂ ਸਫਰ ਕਰਦਾ ਹੈ ਤੇ 부ਡੇ ਨਹੀਂ ਘਾਰੇ ਅਰੇ ਕਿੱਥੇ ਲੱਭੇ ਉਹ ਸਫਰਾਂ Hai, kenapa? Hai. Hai, tapi ਦੁਆਰ ਭਾਵੇਂ ਸੇ ਕੋਈ ਨਾ ਘਰੋਂ ਗਿਆ ਇਹ ਤੇਰੀਆਂ ਤੋਂ ਤਿੰਨੇ ਚੜਿਆ ਜੱਡੀ ਤੱਕ ਦੋ ਕਾਕੇ ਹਨ ਇੱਕ ਬੇਟੀ ਹੈ ਇਹ ਛੋਟਾ ਸੀ ਮੇਰਾ ਆਪਣੇ ਤੇ ਦਿੱਲੀ ਤੱਕ ਗਿਆ ਜੇ ਗੋ ਪਾਸਪੋਰਟ ਲੈਣਾ ਹੈ ਉਹਨੂੰ ਤੇ ਮੇਰੇ ਦਾਸ ਹੀ ਕੀਤੀਆਂ ਹਨ ਸਾਨੂੰ ਤੇ ਜ਼ਿੰਮੇਵਾਰ ਇਹ ਕਰਦਾ ਸੀ ਹੂੰ ਤੇ ਰੋਜੀ ਰੋਟੀ ਕਮਾਉਣਾ ਸੀ ਤੇ ਦੂਸਰੀ ਵਾਰ ਗਿਆ ਜੀ ਤਿੰਨ ਮਹੀਨੇ ਹੋਏ ਜੱਗੇ ਸਭ ਦਾ ਕਹਿਜ ਪਤਾ ਨਹੀਂ ਕੀਤਾ ਜੀ ਵਿਆਹ ਵਾਲੇ ਪਾਸੇ ਤਾਂ ਜੇ ਹੋਏ ਨੇ ਜੇ ਘਰ ਤੇ ਖਰੀਦੀ ਕੱਟਣੀ ਸਿਰ ਆਪਣੇ ਪਹਿਲੇ ਸੀ ਤਪ ਪਹਤੀ ਬਹੁਤ ਜਿਆਦਾ ਇਹ ਆਪਣੇ ਭੈਣ ਭਰਾਵਾਂ ਨਾਲ ਉਹਦਾ ਰਿਸ਼ਤਾ ਸਾਰਾ ਨਾਲ ਕਦੇ ਕਹ ਨੂੰ ਨਹੀਂ ਮੋੜਿਆ ਕੋਈ ਤੇ ਆਵ ਨਹੀਂ ਕਦੇ ਕੋਈ ਲਾਂਭਾ ਨਹੀਂ ਆਇਆ ਅ ਤੇ ਤੁਹਾਡੇ ਨਾਲ ਇਸ ਬਲਵਿੰਦਰ ਦੀ ਕੀ ਰਿਸ਼ਤੇਦਾਰੀ ਆ ਕਦੋਂ ਕੋ ਕਦੋਂ ਜਾਣਦੇ ਮੇਰਾ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਲੱਗਦਾ ਆ ਤੇ ਮੇਰਾ ਬਹੁਤ ਪੁਰਾਣਾ ਵਾਕਾ ਮੇਰਾ ਬੜਾ ਪ੍ਰੇਮ ਪਿਆਰ ਹੀ ਉਹਦੇ ਨਾਲ ਮੇਰਾ ਕਜ਼ਨ ਬ੍ਰਦਰ ਹੀ ਬਲਵਿੰਦਰ ਤੇ ਬਸ ਇੱਕ ਪਰਿਵਾਰ ਨੂੰ ਬਹੁਤ ਈਮਾਨਪਾਗੀ ਘਟਨਾ ਆ ਪਰਿਵਾਰ ਲਈ ਬਸ ਇੱਕ ਸਰਕਾਰ ਨੂੰ ਇਹੀ ਆਪਾਂ ਉਮੀਦ ਕਰਦੇ ਆ ਕਿ ਉਹ ਪਰਿਵਾਰ ਦੇ ਨਾਲ ਖੜੇ ਰਹਿਣ ਐ ਸਵੇਰ ਦਾ 4 ਵਜੇ ਦਾ ਜੀ ਤੇਲੰਗਾਨਾ ਪੁਲਿਸ ਵਾਲਿਆਂ ਨਾਲ ਗੱਲ ਕਰਦਾ ਪਿਆ ਆ ਪਹਿਲਾਂ ਉਹ ਏਸੇ ਚੀਜ਼ ਲਈ ਕਹਿੰਦੇ ਸੀ ਕਿ ਪੰਜਾਬ ਤੋਂ ਇਹਨਾਂ ਦੇ ਫੈਮਲੀ ਮੈਂਬਰ ਆਣਗੇ ਜਿਹੜੇ ਇਮੀਡੀਏਟ ਫੈਮਲੀ ਮੈਂਬਰ ਨੇ ਜਿਦਾਂ ਪਲਵਿੰਦਰ ਦੇ ਮਦਰ ਜਾਂ ਫਾਦਰ ਪਰ ਉਹਨਾਂ ਨਾਲ ਗੱਲ ਕਰਕੇ ਕਿਹਾ ਸੀ ਕਿ ਇਹ ਚੀਜ਼ ਪੋਸੀਬਲ ਨਹੀਂ ਆ ਉਹਨਾਂ ਦੀ ਏਜ ਥੋੜੀ ਜ਼ਿਆਦਾ ਆ ਤੇ ਉਹਦੇ ਬਾਅਦ ਫਿਰ ਉਹਨਾਂ ਨੇ ਕਹੀ ਕਿ ਚਲੋ ਤੁਸੀਂ ਉਹਨਾਂ ਕੋਲ ਨੋਬਜੈਕਸ਼ਨ ਸਰਟੀਫਿਕੇਟ ਬਣਵਾ ਲਓ ਤੇ ਫਿਰ ਕੋਈ ਵੀ ਫੈਮਿਲੀ ਮੈਂਬਰ ਜਿੱਦਾਂ ਮੇਰੇ ਫਾਦਰ ਸਾਹਿਬ ਜਿਹੜੇ ਉਹਨਾਂ ਦੇ ਮਾਮਾ ਜੀ ਪਹਿਲਾਂ ਸਾਡੀ ਇਹ ਤਿਆਰੀ ਸੀ ਕਿ ਉਹ ਜਾਣਗੇ ਉੱਥੇ ਸਪੈਸ਼ਲੀ ਤੇ ਲੰਗਣਾ ਨਾ ਤੇ ਡੈੱਡ ਬੋਡੀ ਲੈ ਕੇ ਆਣਗੇ ਹੁਣ ਕੋਈ ਫੈਮਿਲੀ ਫਰੈਂਡ ਮਿਲਿਆ ਸਾਨੂੰ ਜਿਹੜਾ ਨੌਨ ਦੇ ਵਿੱਚ ਆ ਉਹ ਸਾਡੀ ਜਗ੍ਹਾ ਫਿਰ ਆਪਾਂ ਉਹਨਾਂ ਦੇ ਨਾਲ ਇੱਕ ਬਾਕੀ ਕੋਸ਼ਿਸ਼ ਕਰਦੇ ਆਂ ਜੇ ਆਪਾਂ ਆਪਣੇ ਬੇਸ ਦੇ ਉੱਪਰ ਹੀ ਉਹਨਾਂ ਦੀ ਡੈੱਡ ਬੋਡੀ ਉੱਥੋਂ ਲਿਆਣ ਦੀ ਚਾਹਨਾ ਹੈ ਕਿ ਪਰਿਵਾਰ ਨੂੰ ਕਿਸੇ ਹਰ ਇੱਕ ਚੀਜ਼ ਦੀ ਸਪੋਰਟ ਮਿਲੇ ਜੇ ਫਾਈਨੈਂਸ਼ੀਅਲ ਸਪੋਰਟ ਹੋਈ ਹੋਏ ਜਾਂ ਉਹਦਾ ਵੀ ਫੈਮਿਲੀ ਸਪੋਰਟ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਦਿੱਤੀ ਜਾਏ ਸਰਕਾਰ ਵੱਲੋਂ ਆ ਜਾਣੇ ਆ ਕਿ ਬਾਈ ਪਲੇਨ ਉਹਦੀ ਡੈੱਡ ਬੋਡੀ ਕਿਉਂਕਿ ਇੱਥੋਂ ਤਕਰੀਬਨ 2 2.5 ਦਿਨ ਦਾ ਰਸਤਾ ਹੈ ਤੇਲੰਗਾਨਾ ਦਾ ਜੇ ਆਪਾਂ ਬਾਈ ਟ੍ਰੇਨ ਜਾਣੇ ਆ ਤੇ ਬਹੁਤ ਵਧੀਆ ਹੋਏਗਾ ਜੇ ਸਰਕਾਰ ਬਾਈ ਪਲੇਨ ਉਹਦੀ ਡੈੱਡ ਬੋਡੀ ਇੱਥੇ ਪੰਜਾਬ ਦੇ ਵਿੱਚ ਲਿਆਈ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਰਾਤ ਇਹਨਾਂ ਨੂੰ 11 ਵਜੇ ਫੋਨ ਆਇਆ ਹੂੰ ਦੀ ਮਤਲਬ ਇਸ ਤਰ੍ਹਾਂ ਗੱਲ ਹੋਈ ਹੈ ਮੇਰਾ ਨਾਮ ਸਵੇਰੇ ਸ੍ਰਿੰਦਰ ਸਿੰਘ son of ਨਿਸ਼ਾਨ ਸਿੰਘ ਨੇ ਗੱਲ ਕੀਤੀ ਹੈ ਤੇ ਮਤਲਬ ਬਹੁਤ ਦੁਖਦਾਈ ਘਟਨਾ ਹੈ ਇਸ ਪਰਿਵਾਰ ਦਾ ਸਾਹਾਰਨਾ ਕਮਾਈ ਦਾ ਜ਼ਰੀਆ ਸੀ ਤੁਸੀਂ ਦੇਖ ਹੀ ਰਹੇ ਹੋ ਕਿ ਜਦੋਂ ਬੰਦੇ ਜਾਦਾ ਇਹਦੇ ਹੁੰਦੇ ਨੇ ਬੱਚੇ ਉਹਨਾਂ ਦਾ ਸਹਾਰਾ ਬੰਦੇ ਨੇ ਤੇ ਜਦੋਂ ਬੱਚੇ ਦੀ ਅਦਾ ਦਰਦਨਾਕ ਰਸਤੇ ਵਿੱਚ ਹੀ ਬਹੁਤ ਵਧੀਆ ਨੌਜਵਾਨ ਸੀ ਮਾਂ ਪਿਓ ਦਾ ਆਗਿਆਕਾਰ ਸੀ ਸਮਾਜ ਦੇ ਵਿੱਚ ਵੀ ਕਿਸੇ ਨੂੰ ਬੜੀ ਇੱਜ਼ਤ ਤੇ ਮਾਨਨਾ ਬੁਲੰਦਾ ਸੀ ਇਹ ਆਪਣੀ ਪੂਰੀ ਮਿਹਨਤ ਕਰਦਾ ਸੀ 10+2 ਕਰਨ ਤੋਂ ਬਾਅਦ ਆਪਣੀ ਮਿਹਨਤ ਦੇ ਵਿੱਚ ਜੁਟਿਆ ਰਹਿੰਦਾ ਸੀ ਸੋ ਇਸੇ ਕਰਕੇ ਹੀ ਉਹ ਬਾਹਰ ਜਾ ਕੇ ਵੀ ਮਤਲਬ ਦੁਬਾਰਾ ਗਿਆ ਇੱਥੋਂ ਹਾਲਾਂਕਿ ਉਹਦੇ ਫਾਜ਼ਲ ਸਾਹਿਬ ਠੀਕ ਨਹੀਂ ਸੀ ਇਹਨਾਂ ਦੀ ਇੱਕ ਲੱਤ ਜਿਹੜੀ ਉਹ ਦਰਦ ਕਰਦੀ ਬਹੁਤ ਜ਼ਿਆਦਾ ਤੇ ਫਿਰ ਵੀ ਉਹ ਮਿਹਨਤ ਕਰਨ ਵਾਸਤੇ ਗਿਆ ਬੜਾ ਦੁਖਦਾਇਕ ਇਹ ਘਟਨਾ ਵਾਪਰੀ ਇਸ ਪਰਿਵਾਰ ਦਾ ਅੱਜ ਲੱਖ ਟੁੱਟ ਗਿਆ ਮਤਲਬ ਜੋ ਇਹਨਾਂ ਨਾਲ ਵਾਪਰਿਆ ਹੈਗਾ